ਆਜੋ, ਆਜੋ, ਆਜੋ। ਮਹਾਰਾਜ। ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਪਹੁੰਚੇ ਹਾਂ ਪਠਾਨਕੋਟ ਦੇ ਹਲਕਾ ਭੋਆ, ਜਿਹੜਾ ਹੈਗਾ ਪਿੰਡ ਹੈਗਾ ਜੰਗਲਾ ਭਵਾਨੀ। ਦੱਸ ਦਈਏ ਕਿ ਜ਼ਿਲ੍ਹਾ ਜਿਹੜੇ ਪਰਿਸ਼ਦ ਦੀਆਂ ਚੋਣਾਂ ਹੈਗੀਆਂ, ਬਲਾਕ ਸੰਮਤੀ ਦੀਆਂ ਚੋਣਾਂ ਬਿਲਕੁਲ ਭਖੀਆਂ ਹੋਈਆਂ। ਅੱਜ 12 ਤਰੀਕ ਹੈ ਤੇ ਦੱਸ ਦਈਏ ਅੰਕਿਤ ਠਾਕੁਰ ਜਿਹੜਾ ਇਸ ਹਲਕੇ ਤੋਂ, ਇਸ ਇਲਾਕੇ ਦੇ ਵਿੱਚੋਂ ਜ਼ਿਲ੍ਹਾ ਪਰਿਸ਼ਦ ਦੀ ਚੋਣ ਲੜ ਰਿਹਾ, ਉਹਦੇ ਵੱਲੋਂ ਇੱਕ ਰੋਡ ਸ਼ੋਅ ਕੱਢਿਆ ਜਾ ਰਿਹਾ। ਰੋਡ ਸ਼ੋਅ ਦੇਖ ਸਕਦੇ ਹੋ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਗੱਡੀਆਂ ਦਾ ਕਾਫਲਾ ਜਿਹੜਾ ਆ ਲੈ ਕੇ ਨਵਾਲੇ ਪਿੰਡ ਤੋਂ ਸ਼ੁਰੂ ਕੀਤਾ ਕਾਨਵਾ ਦੇ ਕੋਲੋਂ ਤੇ ਪਿੰਡਾਂ ਦੇ ਵਿੱਚੋਂ ਹੁੰਦੇ, ਵੱਖ-ਵੱਖ ਪਿੰਡਾਂ ਦੇ ਵਿੱਚੋਂ ਹੁੰਦੇ ਹੋਏ ਗਰੋਟਾ ਸਾਈਡ ਨੂੰ ਜਾ ਰਿਹਾ। ਦੱਸ ਕਿ ਇਹਨਾਂ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਜਿਹੜਾ ਇਹ ਇਲੈਕਸ਼ਨ ਹੈਗਾ ਆ ਉਹ ਜਿੱਤਣਗੇ। ਇੱਥੇ ਵੀ ਗੱਲ ਦੱਸਾਂ ਕਿ ਜਿਹੜਾ ਇਹਨਾਂ ਦੇ ਮੁਕਾਬਲੇ ਦੇ ਵਿੱਚ ਵਿਰੋਧੀ ਧਿਰ ਆਮ ਆਦਮੀ ਪਾਰਟੀ ਤੋਂ ਜਿਹੜਾ ਲੀਡਰ ਹੈਗਾ, ਉਹ ਜਿਹੜਾ ਕੈਬਨਿਟ ਮੰਤਰੀ ਹੈਗੇ ਲਾਲ ਚੰਦ ਕਟਾਰੂਚੱਕ ਜੀ, ਉਹਨਾਂ ਦਾ ਖਾਸ ਦੱਸਿਆ ਜਾ ਰਿਹਾ। ਉਹਨਾਂ ਨਾਲ ਸਿੱਧੀ ਸਿੱਧੀ ਟੱਕਰ ਆ। ਇਹਨਾਂ ਨਾਲ ਜਦੋਂ ਗੱਲਬਾਤ ਕੀਤੀ ਹੈ ਤਾਂ ਇਹਨਾਂ ਨੇ ਸਾਫ਼ ਕਿਹਾ ਕਿ ਉਹਨਾਂ ਵੱਲੋਂ ਵੱਡੇ ਵੱਡੇ ਲੀਡਰ ਜਿਹੜੇ ਆ ਇੱਥੇ ਲਿਆ ਕੇ ਉਹਨਾਂ ਦੇ ਮੁਕਾਬਲੇ ਵਿੱਚ ਜਿਹੜਾ ਪ੍ਰਚਾਰ ਕਰਵਾਇਆ ਜਾ ਰਿਹਾ, ਜਦ ਕਿ ਇੱਕ ਛੋਟੇ ਜਿਹੇ ਨੁਮਾਇੰਦੇ ਹੈਗੇ ਨੇ। ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਵੱਲੋਂ ਇਹਨਾਂ ਤੇ ਵਿਸ਼ਵਾਸ ਜਤਾਇਆ ਗਿਆ ਸੀਗਾ, ਇਹਨਾਂ ਨੂੰ ਟਿਕਟ ਦਿੱਤੀ ਗਈ ਸੀਗੀ ਤੇ ਇਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਸੀਗਾ। ਤਸਵੀਰਾਂ ਦੇਖ ਸਕਦੇ ਹੋ, ਇਹ ਹੈਗੇ ਨੇ ਅੰਕਿਤ ਠਾਕੁਰ ਜਿਹੜੇ ਪਿੰਡ-ਪਿੰਡ ਦੇ ਵਿੱਚ ਪ੍ਰਚਾਰ ਕਰ ਰਹੇ ਨੇ ਤੇ ਆਪਣੇ ਹੱਕ ਦੇ ਵਿੱਚ ਜਿਹੜੀਆਂ ਵੋਟਾਂ ਮੰਗ ਰਹੇ ਨੇ। ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਇਹਨਾਂ ਦੇ ਨਾਲ ਮੌਜੂਦ ਨੇ। ਗੱਲਬਾਤ ਸੁਣਾਵਾਂਗੇ ਉਹਨਾਂ ਨਾਲ ਕੀਤੀ ਹੋਈ ਤੇ ਜਿਹੜੇ ਅੰਕਿਤ ਠਾਕੁਰ ਆ ਉਹਨਾਂ ਨਾਲ ਗੱਲਬਾਤ ਕੀਤੀ ਹੋਈ ਕਿ ਇਸ ਚੋਣਾਂ ਦੇ ਵਿੱਚ ਉਹ ਇਸ ਚੋਣ ਨੂੰ ਕਿਵੇਂ ਦੇਖਦੇ ਨੇ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਤੁਹਾਡੇ ਸਾਹਮਣੇ ਹੈ ਜੀ, ਬਹੁਤ ਵਧੀਆ ਪਿਆਰ ਮਿਲ ਰਿਹਾ। ਜਿਹੜੇ ਪਿੰਡ 'ਚ ਆ ਰਹੇ ਆ, ਆਪਣੇ ਆਪ ਹੀ ਲੋਕੀ ਗੱਡੀਆਂ ਕੱਢ ਕੱਢ ਕੇ ਸਾਡੇ ਨਾਲ ਚੱਲ ਰਹੇ ਆ। ਤੁਸੀਂ ਦੇਖ ਹੀ ਸਕਦੇ ਹੋ, ਪਿਛਲੇ ਪਿੰਡ, ਅਗਲੇ ਪਿੰਡ ਬਹੁਤ ਹੀ ਵਧੀਆ ਪਿਆਰ ਮਿਲ ਰਿਹਾ। ਤੇ 14 ਤਰੀਕ ਨੂੰ ਮੈਂ ਅਪੀਲ ਕਰਦਾ ਸਾਰਿਆਂ ਨੂੰ ਕਿ ਸਾਰੇ ਜਣੇ ਘਰੋਂ ਨਿਕਲ ਕੇ ਜ਼ਰੂਰ VOTING ਕਰਨ। ਇਹ VOTING ਦਾ ਅਧਿਕਾਰ ਸਾਨੂੰ ਬੜੀ ਮੁਸ਼ਕਲ ਨਾਲ ਮਿਲਿਆ। ਕਿਸੇ ਵੀ ਪਾਰਟੀ ਨੂੰ ਪਾਣ, ਪਰ ਵੋਟ ਜ਼ਰੂਰ ਲੋਕੀ ਪਾਣ। ਬਹੁਤ ਬਹੁਤ ਧੰਨਵਾਦ ਜੀ।
ਤੁਹਾਡੇ ਜਿਹੜਾ ਕੈਬਨਿਟ ਮੰਤਰੀ ਦਾ ਖਾਸ ਬੰਦਾ, ਕੀ ਲੱਗਦਾ ਉਹਨੂੰ ਟੱਕਰ ਤੋਂ?
ਕੋਈ ਨਾ ਜੀ, ਉਹਨਾਂ ਨੇ ਤੇ ਅੰਮ੍ਰਿਤਸਰੋਂ ਬੰਦੇ ਸੱਦ ਲਏ ਆ, ਸਵਰਨ ਸਲਾਰੀਆ ਸੱਦ ਲਿਆ। ਮੈਂ ਤਾਂ ਇੱਕ ਛੋਟਾ ਜਿਹਾ ਪਿੰਡ ਦਾ, ਮੈਨੂੰ ਹਰਾਉਣ ਲਈ ਸਮਝ ਲਓ ਕਿ ਉਹਨਾਂ ਦਾ ਕਿੰਨੇ ਮਾੜੇ ਕੰਮ ਕੀਤੇ ਹੋਣਗੇ, ਮੈਨੂੰ ਹਰਾਉਣ ਲਈ ਆਪਣੇ ਲੀਡਰ ਸੱਦ ਰਹੇ ਆ ਕਿ ਇਹਨੂੰ ਹਰਾਓ। ਬਹੁਤ ਬਹੁਤ ਧੰਨਵਾਦ ਜੀ।
ਦੇਖੋ, ਤੁਹਾਡੇ ਸਾਹਮਣੇ ਹੀ ਆ, ਲੋਕੀ ਕਿੰਨਾ ਪਿਆਰ ਕਰਦੇ ਆ। ਜਿਹਨੂੰ ਵੀ ਹੱਥ ਲਾਉਂਦੇ ਆ, ਉਹ ਅੱਗੋਂ ਹੱਥ ਲਾ ਕੇ ਇਸ਼ਾਰਾ ਕਰਾਉਂਦਾ ਵੀ ਅਸੀਂ ਤੁਹਾਡੇ ਨਾਲ ਹੀ ਆ। ਔਰ ਅੱਜ ਜਿਹੜਾ ਰੋਡ ਸ਼ੋਅ ਕੱਢਿਆ, ਇਹ ਅੰਕਿਤ ਠਾਕੁਰ ਦੇ ਹੱਕ 'ਚ ਕੱਢਿਆ। ਹੁਣ ਇੱਥੋਂ ਸਾਡੀ ਸੰਮਤੀ ਚੱਲ ਪਈ ਹੈ ਦੂਜੀ ਰਜਿੰਦਰ ਰਾਣੇ ਦੀ। ਤੇ ਮੈਂ ਤੁਹਾਡੇ ਚੈਨਲ ਰਾਹੀਂ ਸਾਰੇ ਹੀ ਲੋਕਾਂ ਨੂੰ ਅਪੀਲ ਕਰਦਾ, ਪਰ ਜਿੱਦਾਂ ਯਾਰ ਤੁਸੀਂ ਮੈਨੂੰ ਪਿਆਰ ਕਰਦੇ ਹੋ, ਉਸੇ ਤਰ੍ਹਾਂ ਇਹਨਾਂ ਮੁੰਡਿਆਂ ਨੂੰ ਪੰਜੇ ਦੇ ਨਿਸ਼ਾਨ ਤੇ ਮੋਹਰ ਲਾ ਕੇ ਤੇ ਵਿਜੇ ਬਣਾਓ ਔਰ ਆਪਣਾ ਪਿੰਡ, ਆਪਣਾ ਸੂਬਾ, ਆਪਣੀ ਕੌਂਸਟੀਚੁਐਂਸੀ ਜਿਹੜੀ ਹੈ, ਬਿਲਕੁਲ ਇਹਨੂੰ ਠੀਕ ਕੀਤਾ ਜਾਏਗਾ।